ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਚੀਮਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਇਹ ਪੰਜਾਬ ਲੈਵਲ ਦਾ ਅਹੁਦਾ ਨਿਵਾਜਿਆ। ਇਹਨਾਂ ਦਾ ਦਿਲਾਂ ਦੀ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ। ਤੇ ਮੈਂ ਪਹਿਲਾਂ ਮੈਨੂੰ ਅਗਰਵਾਲ ਭਾਈ ਸਾਹਿਬ ਭਾਈਚਾਰੇ ਵੱਲੋਂ ਬਹੁਤ ਵਧਾਈਆਂ ਆ ਰਹੀਆਂ ਨੇ। ਮੈਨੂੰ ਚੋਣ ਇਹ ਆਪਣਾ ਟ੍ਰੇਡ ਕਮਿਸ਼ਨ ਦਾ ਮੈਂਬਰ ਲਗਾਇਆ ਗਿਆ ਪੰਜਾਬ ਦਾ ਤੇ ਪਾਰਟੀ ਵਿੱਚ ਸੈਕਟਰੀ ਲਗਾਇਆ ਗਿਆ ਪੰਜਾਬ ਦਾ। ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਚੀਮਾ ਸਾਹਿਬ ਦਾ ਬਾਰ-ਬਾਰ ਧੰਨਵਾਦ ਕਰਦਾ ਤੇ ਮੈਂ ਉਮੀਦ ਕਰਦਾ ਵੀ ਸਭ ਦੇ ਮੈਂ ਵਪਾਰੀਆਂ ਦੇ ਕੰਮ ਪਹਿਲ ਦੇ ਆਧਾਰ 'ਤੇ ਹੋਣਗੇ ਤੇ ਕੋਈ ਵਪਾਰੀ ਪੰਜਾਬ ਦਾ ਕੋਈ ਵੀ ਦੁਖੀ ਨਹੀਂ ਹੋਊਗਾ। ਸਾਡੇ ਇਲਾਕੇ ਪਹਿਲਾਂ ਤਾਂ ਸੰਗਰੂਰ ਦਾ ਤੇ ਫਿਰ ਪੰਜਾਬ ਦਾ। ਮੈਂ ਕਿਸੇ ਵੀ ਵਪਾਰੀ ਦਾ ਕੋਈ ਵੀ ਕੰਮ ਹੋਵੇ, ਉਹ ਦਿਲ ਖੋਲ੍ਹ ਕੇ ਦੱਸ ਸਕਦਾ। ਅਸੀਂ ਵਪਾਰੀਆਂ ਨੂੰ ਨਾਲ ਲੈ ਕੇ ਚੱਲਾਂਗੇ। ਆਮ ਆਦਮੀ ਪਾਰਟੀ ਦੀ ਅਸੀਂ ਚੜ੍ਹਾਈ ਕਰਨੀ ਹੈ ਤੇ ਚੀਮਾ ਸਾਹਿਬ ਨੂੰ ਅੱਗੇ ਜਿਤਾ ਕੇ ਵੀ ਲਿਆਵਾਂਗੇ। ਬਾਕੀ ਪੰਜਾਬ 'ਚ ਸਰਕਾਰ ਬਣਾਵਾਂਗੇ। ਧੰਨਵਾਦ ਜੀ।
ਕਿਵੇਂ ਦੇਖਦੇ ਹੋ, ਸਮਾਂ ਬਹੁਤ ਥੋੜਾ ਰਹਿ ਗਿਆ, ਵਪਾਰੀਆਂ ਦੀਆਂ ਸਮੱਸਿਆਵਾਂ ਵੱਡੀਆਂ ਨੇ।
ਵਪਾਰੀਆਂ ਇਹੀ ਵਾਸਤੇ ਟ੍ਰੇਡ ਕਮਿਸ਼ਨ ਬਣਾਇਆ ਵੀ ਵਪਾਰੀਆਂ ਨੂੰ ਜੋ ਦਿੱਕਤ ਆ ਰਹੀਆਂ ਜਲਦੀ ਹੱਲ ਕੀਤੇ ਜਾਣ ਤੇ ਕਾਫੀ ਮੈਂਬਰ ਲਗਾਏ ਨੇ ਤੇ ਬਾਕੀ ਕਿਹੜੇ ਮੈਂਬਰ ਲਗਾਏ ਨੇ ਉਹ ਵਪਾਰੀਆਂ ਤੱਕ ਪਹੁੰਚ ਕਰਨਗੇ। ਇਕੱਲੇ ਇਕੱਲੇ ਮੈਂਬਰ ਨੂੰ ਇਕੱਲੇ ਇਕੱਲੇ ਜ਼ੋਨ ਦਿੱਤਾ ਗਿਆ, ਇਕੱਲੇ ਇਕੱਲਾ ਸ਼ਹਿਰ ਦਿੱਤਾ ਗਿਆ ਵੀ ਵਪਾਰੀਆਂ ਦੀ ਇਹ ਸਮੱਸਿਆ ਸੁਣ ਕੇ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਜੋ ਵੀ ਬਣਦਾ ਸਰਕਾਰ ਨੂੰ ਟੈਕਸ ਦਿੱਤਾ ਜਾਵੇ ਤਾਂ ਜੋ ਲੋਕਾਂ, ਫਿਰ ਲੋਕਾਂ ਦਾ ਸਹੂਲਤ ਬਣੂਗੀ ਜੇ ਕੁਛ ਆਪਾਂ ਟੈਕਸ ਦੇਵਾਂਗੇ। ਪਰ ਇਹ ਵੀ ਆਪਾਂ ਕਹਿੰਦੇ ਆ ਵੀ ਜੇ ਕੋਈ ਸੇਲ ਟੈਕਸ, ਇਨਕਮ ਟੈਕਸ ਜਾਂ ਐਕਸਾਈਜ਼ ਵਾਲਾ ਤੰਗ ਕਰਦਾ ਤਾਂ ਸਾਨੂੰ ਦੱਸੋ, ਜੇ ਕੋਈ ਨਜਾਇਜ਼ ਤੰਗ ਕਰਦਾ ਤਾਂ ਸਾਨੂੰ ਦੱਸੋ, ਅਸੀਂ ਉਹਨਾਂ ਦਾ ਜਲਦੀ ਤੋਂ ਜਲਦੀ ਹੱਲ ਕਰਾਉਣ ਦਾ ਯਤਨ ਕਰਾਂਗੇ ਜੀ।
ਬਾਊ ਜੀ, ਕੀ ਕਹਿਣਾ ਚਾਹੁੰਦੇ ਹੋ? ਦਿੜਬਾ ਸ਼ਹਿਰ ਦੇ ਵਿੱਚ ਇੱਕ ਵੱਡਾ ਅਹੁਦਾ ਮਿਲਿਆ ਹੈ।
ਅਸੀਂ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਾਜੇਸ਼ ਕੁਮਾਰ ਗੋਪ ਜੀ ਐਮਸੀ ਦਿੜਬਾ ਨੂੰ ਐਡਾ ਵੱਡਾ ਅਹੁਦਾ ਦੇ ਕੇ ਸਾਨੂੰ ਬਹੁਤ ਵਧੀਆ ਮਾਣ ਬਖਸ਼ਿਆ ਹੈ।
ਲਗਾਤਾਰ ਐਮਸੀ ਬਣਦੇ ਆ ਰਹੇ ਨੇ, ਬਹੁਤ ਥੋੜੇ ਸਮੇਂ ਲਈ ਅਹੁਦਾ ਮਿਲਿਆ ਹੈ। ਕੀ ਦੇਖਦੇ ਹੋ ਤੁਸੀਂ ਇਹਨੂੰ?
ਸਾਨੂੰ ਇਸ ਤੋਂ ਪੂਰੀ ਉਮੀਦ ਹੈ ਜੀ, ਜੋ ਜਿੰਨੇ ਵੀ ਸਮੇਂ ਲਈ ਉਸ ਨੂੰ ਅਹੁਦਾ ਮਿਲਿਆ ਹੈ, ਇਹ ਆਪਣਾ ਪੂਰਾ ਜ਼ੋਰ ਲਗਾ ਕੇ ਕੰਮ ਨੂੰ ਪੂਰੀ ਤਰ੍ਹਾਂ ਨਿਭਾਊਗਾ।
ਸੰਗਰੂਰ ਡਿਸਟ੍ਰਿਕਟ ਇੰਡਸਟਰੀਅਲ ਚੈਂਬਰ ਬਲਾਕ ਦਿੜਬਾ ਵੱਲੋਂ ਵਿੱਤ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇੱਕ ਨੁਮਾਇੰਦੇ ਨੂੰ ਜੋ ਇੰਡਸਟਰੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇੰਨਾ ਮਾਣ ਬਖਸ਼ਿਆ। ਸਾਨੂੰ ਉਮੀਦ ਹੈ ਵੀ ਇੰਡਸਟਰੀ ਦੀਆਂ ਇਹ ਸਾਰੀਆਂ ਉਮੀਦਾਂ ਪੂਰੀਆਂ ਕਰਨਗੇ। ਜੋ ਸਾਨੂੰ ਦਿੱਕਤ ਆ ਰਹੀਆਂ ਨੇ, ਉਹ ਅਸੀਂ ਇਹਨਾਂ ਨੂੰ ਨਾਲ ਲਿਜਾ ਕੇ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਸਮਾਂ ਬਹੁਤ ਥੋੜਾ ਮਿਲਿਆ, ਉਹਨੂੰ ਕਿਵੇਂ ਦੇਖਦੇ ਹੋ?
ਸਮਾਂ ਜਿੰਨਾ ਮਿਲਿਆ ਜੀ, ਅਸੀਂ ਉਨੇ 'ਚ ਇਹਨਾਂ ਤੋਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਗਾਈਡ ਕਰਕੇ ਨਾਲ ਲੈ ਕੇ ਜੀ ਅਸੀਂ ਇਹਨਾਂ ਤੋਂ ਹੱਲ ਕਰਾਈਏ। ਜੋ ਦਿੱਕਤਾਂ ਨੇ, ਉਹ ਸਾਨੂੰ ਇੱਕ ਪਹੁੰਚਾਉਣ ਦਾ ਜਰੀਆ ਮਿਲ ਗਿਆ ਜੀ ਗੱਲਾਂ ਦਾ। ਜੀ ਸਾਹਿਬ ਦਾ ਤਾਂ ਅਸੀਂ ਧੰਨਵਾਦ ਇਹ ਕਰਨਾ ਚਾਹੁੰਦੇ, ਜਿਨ੍ਹਾਂ ਨੇ ਸਾਡੀ ਇੰਡਸਟਰੀ ਦੀ ਡਿਵੈਲਪਮੈਂਟ ਲਈ ਸਾਰੀਆਂ ਰੋਡਾਂ ਪੱਕੀਆਂ ਕਰਾਤੀਆਂ ਤੇ ਬਹੁਤ ਜ਼ਿਆਦਾ ਸਾਡੀ ਹੈਲਪ ਕਰ ਰਹੇ ਨੇ। ਸਾਨੂੰ ਕੋਈ ਵੀ ਚੀਜ਼ ਦੀ ਦਿੱਕਤ ਨਹੀਂ ਆਉਣ ਦੇ ਰਹੇ। ਜਿਹੜੀ ਵੀ ਕੋਈ ਦਿੱਕਤ ਆਉਂਦੀ ਹੈ, ਉਹ ਸੁਣਦੇ ਨੇ ਧਿਆਨ ਨਾਲ ਤੇ ਉਹਨਾਂ ਨੇ ਸਾਨੂੰ ਇੱਕ ਸਪੈਸ਼ਲ ਨੁਮਾਇੰਦਾ ਹੀ ਦੇ ਦਿੱਤਾ, ਜਿਨ੍ਹਾਂ ਨੂੰ ਅਸੀਂ ਜਮੀ 24 ਘੰਟੇ ਨਾਲ ਰੱਖ ਸਕਦੇ ਹਾਂ।